ਤੁਹਾਡਾ ਭਰਾ ਬਣ ਕੇ ਵਿਚਰੇਗਾ, ਵਿਚਰ ਵੀ ਰਿਹਾ ਔਰ ਮੇਰੀ ਗਰੰਟੀ ਹੈ ਕਿ ਅਸੀਂ ਲੋਕਾਂ ਦੇ ਸੇਵਾਦਾਰ ਬਣ ਕੇ ਵਿਚਰਾਂਗੇ, ਨਾ ਕਿ ਹਾਕਮ ਬਣ ਕੇ। ਭਾਵੇਂ ਯੂਪੀ ਆ, ਭਾਵੇਂ ਹਰਿਆਣਾ ਆ, ਭਾਵੇਂ ਆਪਣਾ ਮੱਧ ਪ੍ਰਦੇਸ਼ ਹੈ, ਭਾਵੇਂ ਗੁਜਰਾਤ ਹੈ, ਲੋਕੀ ਉਸ ਪਾਰਟੀ ਨੂੰ ਦੁਬਾਰਾ ਤੋਂ ਜਾਣ ਨਹੀਂ ਦੇ ਰਹੇ ਪਾਵਰ ਤੋਂ ਕਿ ਇਹੀ ਪਾਰਟੀ ਵਧੀਆ ਆ। ਇੱਥੇ ਪੰਜਾਬ ਦੇ ਲੁਟੇਰੇ ਨਹੀਂ, ਇਹ ਦਿੱਲੀ ਦੇ ਲੁਟੇਰੇ ਆ। ਲੋਕੀ ਦਿੱਲੀ ਲੁੱਟਣ ਨੂੰ ਜਾਂਦੇ ਹੁੰਦੇ ਸੀ ਮੁਸਲਮਾਨ ਸ਼ਾਸਕ, ਇਹ ਸਾਡੇ ਦਿੱਲੀ ਦੇ ਪੰਜਾਬ ਨੂੰ ਲੁੱਟਣ ਆਉਂਦੇ ਆ ਤੇ ਵਾਪਸ ਮੁੜ ਜਾਂਦੇ ਆ। ਸਾਡਾ ਆਪਣਾ ਮੁੱਖ ਮੰਤਰੀ bhagwant mann ਆਪਣਾ ਹਸਪਤਾਲ ਚ ਲੱਗ ਕੇ ਬੈਠ ਗਿਆ ਉਹਨਾਂ ਦਿਨਾਂ ਦੇ ਵਿੱਚ ਕਿ ਮੈਨੂੰ ਪ੍ਰਾਈਮ ਮਿਨਿਸਟਰ ਨੂੰ ਨਾ ਕਿਤੇ ਮਿਲਣਾ ਪੈ ਜਾਏ। ਉਹਨੇ ਪੁੱਛਣਾ ਆ ਕਿ ਜਿਹੜਾ ਮੈਂ 12,000 ਕਰੋੜ ਰੁਪਈਆ ਭੇਜਿਆ ਸੀ, ਉਹ ਕਿੱਥੇ ਆ?
ਉਹ ਕਹਿੰਦੇ ਕਿ ਆਇਆ ਹੀ ਕੁਝ ਨਹੀਂ, ਕਹਿੰਦੇ 1600 ਕਰੋੜ ਦਾ ਜਿਹੜਾ ਐਲਾਨ ਕੀਤਾ ਉਹਦੇ ਵੀ ਕੁਝ ਨਹੀਂ ਆਇਆ। ਕਹਿੰਦੇ ਗੱਲਾਂ ਕਰਦੇ ਲੋਕਾਂ ਨੂੰ ਝੂਠ ਮਾਰਦੇ, ਤੱਥਾਂ ਦੇ ਆਧਾਰ ਤੇ ਸਾਡੇ ਨਾਲ ਬਹਿਸ ਜਦੋਂ ਮਰਜ਼ੀ ਕਰ ਲੈਣ।
1094 ਕਰੋੜ 40 ਲੱਖ ਰੁਪਈਆ ਪੰਜਾਬ ਸਰਕਾਰ ਕੋਲ ਆਲਰੇਡੀ ਪਿਆ ਹੈਗਾ। ਮੇਰੇ ਕੋਲ ਚਿੱਠੀ ਹੈ ਜਿਹੜੀ ਪੰਜਾਬ ਸਰਕਾਰ ਦੇ ਮਾਲ ਮਹਿਕਮੇ ਨੇ ਭੇਜੀ ਡੀਸੀਜ਼ ਨੂੰ ਕਿ ਆਹ ਪੈਸਾ ਤੁਹਾਨੂੰ ਭੇਜ ਰਹੇ ਆ ਤੇ ਇਹ ਖਰਚ ਕਰੋ। ਲੇਕਿਨ ਜੇ ਮੈਂ ਗੁਪਤਾ ਜੀ ਤੁਹਾਨੂੰ ਕਹਾਂ, ਹੁਣ ਜੇ ਪੰਜਾਬ ਸਰਕਾਰ ਆਪਣੇ ਕੱਪੜੇ ਲਾਹਣਾ ਚਾਹੁੰਦੀ ਤਾਂ ਇਹ ਤਾਂ ਪਬਲਿਕ ਲਾਹੂਗੀ।
ਹਮਦਰਦ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਦਾਨਿਸ਼ ਗੁਪਤਾ। ਤਰਨਤਾਰਨ ਦੇ ਵਿੱਚ ਜ਼ਿਮਨੀ ਚੋਣ ਹੋਣੀ ਹੈ। ਇਹ ਜ਼ਿਮਨੀ ਚੋਣ ਹੌਟ ਸੀਟ ਬਣੀ ਹੈ ਕਿਉਂਕਿ ਹਰੇਕ ਪਾਰਟੀ ਦਾ ਇਹੀ ਕਹਿਣਾ, ਜਿਸ ਨੇ ਵੀ ਇਹ ਚੋਣ ਜਿੱਤ ਲਈ ਸਮਝੋ ਉਸਨੇ 2027 ਦਾ ਮੁੱਢ ਬੰਨ੍ਹ ਦਿੱਤਾ। ਵੱਡੇ ਵੱਡੇ ਨੁਮਾਇੰਦੇ, ਵੱਡੇ ਵੱਡੇ ਮੰਤਰੀ, ਚਾਹੇ ਉਹ ਕੇਂਦਰ ਦੇ ਹੋਣ ਚਾਹੇ ਉਹ ਪੰਜਾਬ ਕੈਬਨਿਟ ਦੇ ਹੋਣ, ਲਗਾਤਾਰ ਇੱਥੇ ਆ ਰਹੇ ਨੇ। ਆਪਣੇ ਆਪਣੇ ਨੁਮਾਇੰਦਿਆਂ ਨੂੰ ਜਿਤਾਉਣ ਲਈ ਜ਼ੋਰ ਲਾਇਆ ਜਾ ਰਿਹਾ ਹੈ। ਹਰੇਕ ਪਾਰਟੀ ਦਾ ਪ੍ਰਧਾਨ ਇੱਥੇ ਆ ਰਿਹਾ ਹੈ। ਘਰਾਂ ਦੇ ਵਿੱਚ, ਵਾਰਡਾਂ ਦੇ ਵਿੱਚ ਜਾਂਦੇ ਅਸੀਂ ਵੱਡੇ ਵੱਡੇ ਨੁਮਾਇੰਦੇ, ਵੱਡੇ ਵੱਡੇ ਅਹੁਦੇਦਾਰ ਦੇਖੇ ਨੇ ਤੇ ਇਲੈਕਸ਼ਨ ਨੂੰ ਜਿੱਤਣ ਲਈ ਪੂਰਾ ਜ਼ੋਰ ਲਾਇਆ ਜਾ ਰਿਹਾ। ਹੌਟ ਸੀਟ ਬਣੀ ਪਈ ਹੈ ਕਿਉਂਕਿ ਨੁਮਾਇੰਦੇ ਬਹੁਤ ਸਰਪ੍ਰਾਈਜ਼ਿੰਗ ਵੀ ਰਹੇ ਨੇ ਕੁਝ ਪਾਰਟੀਆਂ ਦੇ। ਲੇਕਿਨ ਕੀ ਹੋਇਆ, ਜਿਹੜਾ ਇੰਨਾ ਵੱਡਾ ਇਕੱਠ ਹੋਣਾ ਸ਼ੁਰੂ ਹੋ ਗਿਆ ਤਰਨਤਾਰਨ ਦੇ ਵਿੱਚ, ਵਿਸ਼ਾਲ ਇਕੱਠ ਭਾਜਪਾ ਦੇ ਹੋ ਰਹੇ ਨੇ, ਹੋਰਾਂ ਪਾਰਟੀਆਂ ਵੱਲੋਂ ਕੀਤੇ ਜਾ ਰਹੇ, ਲੇਕਿਨ ਭਾਜਪਾ ਦਾ ਗ੍ਰਾਫ ਕਿਤੇ ਨਾ ਕਿਤੇ ਤਰਨਤਾਰਨ ਦੇ ਵਿੱਚ ਹੁਣ ਕਾਫੀ ਉੱਪਰ ਗਿਆ ਹੈ। ਸੋ ਕਿਤੇ ਨਾ ਕਿਤੇ ਐਸਸੀ ਭਾਈਚਾਰਾ ਬਹੁਤ ਵੱਡੀ ਗਿਣਤੀ ਵਿੱਚ ਭਾਜਪਾ ਨਾਲ ਜੁੜਨਾ ਸ਼ੁਰੂ ਹੋ ਗਿਆ। ਕੀ ਕਾਰਨ ਹੈ, ਉਸ ਨਾਲ ਸੰਬੰਧੀ ਗੱਲਬਾਤ ਕਰਨ ਲਈ ਸਾਡੇ ਨਾਲ ਇਸ ਵਕਤ ਐਸਸੀ ਮੋਰਚੇ ਦੇ ਪੰਜਾਬ ਪ੍ਰਧਾਨ ਨੇ ਸੁੱਚਾ ਰਾਮ ਲੱਧੜ ਜੀ, ਉਹਨਾਂ ਦੇ ਨਾਲ ਸਾਡੇ ਤੋਂ ਤਰਨਤਾਰਨ ਤੋਂ ਬੰਟੀ ਜੀ ਮੌਜੂਦ ਨੇ ਜਿਹੜੇ ਕਿ ਇੱਥੋਂ ਦੇ ਐਸਸੀ ਮੋਰਚੇ ਦੇ ਪ੍ਰਧਾਨ ਨੇ। ਓਬੀਸੀ ਵਿੰਗ ਤੋਂ ਸਾਡੇ ਨਾਲ ਨਿਸ਼ਾਨ ਜੀ ਮੌਜੂਦ ਨੇ। ਸਮੁੱਚੀ ਟੀਮ ਹੈ ਤਰਨਤਾਰਨ ਦੀ ਭਾਜਪਾ ਦੀ, ਗੱਲਬਾਤ ਕਰਾਂਗੇ। ਕੀ ਮੰਨਦੇ ਹੋ ਜਿਹੜਾ ਕਾਰਨ ਹੈ ਸਭ ਤੋਂ ਵੱਡਾ ਕਿ ਤਰਨਤਾਰਨ ਦੇ ਵਿੱਚ ਇੰਨਾ ਵੱਡਾ ਇਕੱਠ, ਮਾਝੇ ਦੇ ਵਿੱਚ, ਪੰਥਕ ਹਲਕੇ ਦੇ ਵਿੱਚ ਲੋਕ ਇੰਨੀ ਵੱਡੀ ਗਿਣਤੀ 'ਚ ਭਾਜਪਾ ਨਾਲ ਜੁੜਨਾ ਸ਼ੁਰੂ ਹੋ ਗਏ?
ਗੁਪਤਾ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਤੁਹਾਡੇ ਚੈਨਲ ਦੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਕਹਿ ਰਿਹਾ ਹੈਗਾ ਕਿ ਵੀ ਆਪਣਾ ਜੈ ਸ਼੍ਰੀ ਰਾਮ। ਇਹ ਬਹੁਤ ਜ਼ਿਆਦਾ ਸੁਭਾਗੀ ਮੇਰੇ ਵਾਸਤੇ ਤਾਂ ਨਿੱਜੀ ਤੌਰ ਤੇ ਬਹੁਤ ਵੱਡੇ ਭਾਗਾਂ ਦੀ ਗੱਲ ਹੈ ਕਿ ਮੈਨੂੰ ਤਰਨਤਾਰਨ ਦੀ ਪਵਿੱਤਰ ਧਰਤੀ ਤੇ ਆਉਣ ਦਾ ਮੌਕਾ ਮਿਲਿਆ ਹੈਗਾ। ਮੈਂ ਪਿਛਲੀ ਵਾਰੀ ਜਦੋਂ ਆਇਆ ਸੀਗਾ 2013 ਦੇ ਵਿੱਚ, ਦੋ ਚਾਰ ਵਾਰੀ ਮੈਨੂੰ ਉਦੋਂ ਵੀ ਆਉਣ ਦਾ ਮੌਕਾ ਮਿਲਿਆ। ਉਸ ਵੇਲੇ ਮੈਂ ਡਿਵੀਜ਼ਨਲ ਕਮਿਸ਼ਨਰ ਜਲੰਧਰ ਸੀਗਾ। ਤਾਂ ਉਸ ਵੇਲੇ ਤਰਨਤਾਰਨ ਦੇ ਵਿੱਚ ਇੱਕ ਬਹੁਤ ਹੀ ਮਾੜਾ ਦੁਖਦਾਈ ਘਟਨਾ ਹੋਈ ਸੀਗੀ। ਉਸਮਾ ਪਿੰਡ ਦੀ ਲੜਕੀ ਤੇ ਉਹਦੇ ਮਤਲਬ ਉਹਦੀ ਜਿਹੜੀ ਛੇੜਛਾੜ ਹੋਈ ਸੀ, ਉਹਦੇ ਨਾਲ ਕੁੱਟਮਾਰ ਹੋਈ ਸੀਗੀ ਤੇ ਉਸ ਵੇਲੇ ਉਹ ਸੀਗਾ ਸਾਬੀ ਸਾਬੀ ਨਾਂ ਦਾ ਟੈਕਸੀ ਡਰਾਈਵਰ ਤੇ ਉਹਦੇ ਸਾਥੀ, ਉਹਨਾਂ ਦੀ ਮੈਂ ਇਨਕੁਆਇਰੀ ਕਰਕੇ ਸੁਪਰੀਮ ਕੋਰਟ ਭੇਜੀ ਸੀਗੀ, ਜਿਹੜੀ ਫਿਰ ਬਾਅਦ ਦੇ ਵਿੱਚ ਸੈਸ਼ਨ ਜੱਜ, ਐਡੀਸ਼ਨਲ ਸੈਸ਼ਨ ਜੱਜ ਨੇ ਕਰਦਿਆਂ ਕਰਦਿਆਂ 12 ਸਾਲ ਲਾਤੇ ਤੇ SC ST act ਲਾ ਕੇ ਤੇ ਉਸ ਲੜਕੀ ਨੂੰ ਇਨਸਾਫ ਮਿਲਿਆ ਔਰ 4 ਸਾਲ ਦੀ ਸਜ਼ਾ ਹੋਈ ਹੈ। ਔਰ ਉਹ ਜਿਹੜਾ MLA Khadur ਸਾਹਿਬ ਹੈ, ਜਿਹਨੂੰ ਅੱਜ ਕੱਲ੍ਹ ਮਨਜਿੰਦਰ ਸਿੰਘ ਲਾਲਪੁਰਾ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਉਸ ਵੇਲੇ ਤਾਂ ਉਹਦਾ ਨਾਂ ਵੀ ਨਹੀਂ ਸੀ ਪਤਾ, ਸਾਬੀ ਕਹਿੰਦੇ ਸੀ ਉਹਨੂੰ, ਤੇ ਉਹ ਆਪਣਾ ਜੇਲ੍ਹ ਦੀ ਹਵਾ ਖਾ ਰਿਹਾ ਹੈਗਾ। ਸੋ ਮੈਂ ਬਤੌਰ SC ਮੋਰਚੇ ਦਾ, ਭਾਜਪਾ ਦਾ ਸਟੇਟ ਪ੍ਰੈਜ਼ੀਡੈਂਟ ਤੇ ਮੇਰੇ ਨਾਲ ਜ਼ਿਲ੍ਹਾ ਪ੍ਰਧਾਨ ਤੇ ਸਾਡੇ ਜਿਹੜੇ ਮੋਰਚਾ ਦੂਜਾ OBC ਮੋਰਚੇ ਦੇ ਪ੍ਰਧਾਨ, OBC ਮੋਰਚੇ ਦੇ ਪ੍ਰਧਾਨ, ਅਸੀਂ ਸਾਰੇ ਇੱਥੇ ਬੈਠੇ ਹਾਂ। ਮੈਂ 14 ਤਰੀਕ ਦਾ ਇੱਥੇ ਆਇਆ ਹੋਇਆ ਤੇ ਅਸੀਂ ਇੱਥੇ ਆਪਣਾ ਜਦੋਂ ਤੱਕ ਇਲੈਕਸ਼ਨ ਕੰਪੇਨ ਚੱਲ ਰਹੀ ਹੈ, 9 ਤਰੀਕ ਤੱਕ ਅਸੀਂ ਇੱਥੇ ਡੇਰੇ ਪਾ ਕੇ ਬੈਠਾਂਗੇ ਔਰ ਅਸੀਂ ਆਪਣੇ ਪਿੰਡਾਂ 'ਚ ਜਾ ਰਹੇ ਹੈਗੇ ਹਾਂ। ਬਹੁਤ ਸਾਰੇ ਪਿੰਡਾਂ ਦੇ ਵਿੱਚ ਕੱਲ੍ਹ ਪਰਸੋਂ ਚੌਥ ਅਸੀਂ ਗਏ ਹਾਂ, ਬਹੁਤ ਸਾਰੇ ਮੁਹੱਲੇ ਇੱਥੇ ਦੇਖ ਰਹੇ ਹਾਂ। ਸਾਡੀ ਜਿਹੜੀ ਆਪਣਾ SC ਸਮਾਜ ਦੀ ਵੋਟ ਹੈ, ਉਹ 65 ਤੋਂ 70% ਦੇ ਕਰੀਬ ਹੈ, 65 ਤੋਂ 70 ਹਜ਼ਾਰ ਦੇ ਕਰੀਬ ਹੈ। ਸੋ ਅਸੀਂ ਉਹਨਾਂ ਲੋਕਾਂ ਨੂੰ ਮਿਲ ਰਹੇ ਹਾਂ ਕਿ ਭਈ ਤੁਸੀਂ ਦੱਸੋ, ਤੁਸੀਂ ਆਪਣੀ ਵੋਟ ਭਾਜਪਾ ਨੂੰ ਕਿਉਂ ਨਹੀਂ ਪਾਉਣਾ ਚਾਹੁੰਦੇ? ਉਹਨਾਂ ਦੇ ਕੋਲ ਕੋਈ ਜਵਾਬ ਨਹੀਂ ਹੈ, ਲੇਕਿਨ ਉਹ ਆਪਣੀਆਂ ਸਮੱਸਿਆ ਦੱਸ ਰਹੇ ਆ ਕਿ ਸਾਨੂੰ ਆਪਣਾ PM Awas Yojana 'ਚ ਘਰ ਨਹੀਂ ਮਿਲਿਆ, ਸਾਨੂੰ ਆਪਣਾ ਜਿਹੜਾ ਮੋਦੀ ਜੀ ਕਣਕ ਭੇਜ ਰਹੇ ਉਹ ਨਹੀਂ ਮਿਲ ਰਹੀ, ਸਾਡੇ ਬੱਚੇ ਨਸ਼ਿਆਂ ਨੇ ਉਜਾੜ ਦਿੱਤੇ ਹੈਗੇ ਆ, ਮੌਤਾਂ ਹੋ ਰਹੀਆਂ ਆ, ਸਾਡੇ ਆਪਣਾ ਸਾਨੂੰ ਮਨਰੇਗਾ ਦੀ ਦਿਹਾੜੀ ਤਾਂ ਮਿਲ ਰਹੀ ਹੈ, ਲੇਕਿਨ ਜਿਹੜਾ ATM card ਹੈ ਉਹ ਸਰਪੰਚ ਆਪਣੀ ਜੇਬ 'ਚ ਪਾਈ ਫਿਰਦਾ ਆ। ਅਨੇਕਾਂ ਹੀ ਪ੍ਰੋਬਲਮ ਹੈ ਗਰੀਬਾਂ ਦੀਆਂ।
ਕਾਰਨ ਕੀ ਹੈ ਇਹਨਾਂ ਸਮੱਸਿਆਵਾਂ ਦਾ?
ਸਮੱਸਿਆਵਾਂ ਦਾ ਕਾਰਨ ਇਹਦਾ ਹੈਗਾ ਆ, ਸਭ ਤੋਂ ਵੱਡਾ ਕਾਰਨ ਇਹ ਹੈਗਾ ਕਿ ਜਿਹੜੇ ਇੱਥੇ MLA ਰਹੇ ਆ, ਚਾਹੇ ਉਹ ਅਕਾਲੀਆਂ ਦਾ ਰਿਹਾ, ਚਾਹੇ ਉਹ congress ਦਾ ਰਿਹਾ ਤੇ ਚਾਹੇ ਹੁਣ aam aadmi party ਦਾ ਰਿਹਾ, ਗਰੀਬਾਂ ਦੀ ਬਾਂਹ ਕਿਸੇ ਨੇ ਨਹੀਂ ਫੜੀ, ਗਰੀਬਾਂ ਦੇ ਨਾਲ ਇਨਸਾਫ ਕਿਸੇ ਨੇ ਨਹੀਂ ਕੀਤਾ। ਮੈਂ ਤੁਹਾਨੂੰ ਇੱਕ ਗੱਲ ਦੀ ਗਾਰੰਟੀ ਦਿੰਦਾ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਕਿ ਇਹ ਬਹੁਤ ਹੋ ਗਿਆ, 77 ਸਾਲ ਦੇਸ਼ ਨੂੰ ਆਜ਼ਾਦ ਹੋਇਆਂ ਨੂੰ ਹੋ ਗਿਆ। ਇਹ ਬਹੁਤ ਗਿਣਤੀ ਜਿਹੜਾ ਮੇਰਾ ਭਾਈਚਾਰਾ ਹੈਗਾ, ਸਮਾਜ ਹੈ, ਜਾਂ ਨਾ ਉਹਨਾਂ ਕੋਲ ਜ਼ਮੀਨਾਂ ਆ, ਨਾ ਉਹਨਾਂ ਕੋਲ ਬਿਜ਼ਨਸ ਹੈ, ਨਾ ਉਹਨਾਂ ਕੋਲ ਦੁਕਾਨ ਹੈ, ਨਾ ਕੋਈ ਲੈਣਾ ਦੇਣਾ ਹੈਗਾ। ਤੇ ਰੋਜ਼ ਉਹਨਾਂ ਨੂੰ ਜਿਹੜਾ ਇਹਨਾਂ ਨੇ ਵਾਅਦੇ ਕੀਤੇ ਸੀ, ਵੋਟਾਂ ਲੈ ਲਈਆਂ ਕਿ ਅਸੀਂ ਔਰਤਾਂ ਨੂੰ 1000 ਰੁਪਈਆ ਦਿਆਂਗੇ, ਅਸੀਂ ਬਜ਼ੁਰਗਾਂ ਨੂੰ 21-2100, 25-2500 ਰੁਪਈਆ ਪੈਨਸ਼ਨ ਦਿਆਂਗੇ, ਹਰ ਘਰ ਦੇ ਵਿੱਚ ਇੱਕ ਨੌਕਰੀ ਦਿਆਂਗੇ। ਕੀ ਬਣਿਆ? ਉਲਟਾ ਇਹਨਾਂ ਨੇ ਪੰਜਾਬ ਨੂੰ 4 ਲੱਖ ਕਰੋੜ ਰੁਪਏ ਦਾ ਕਰਜ਼ਾਈ ਕਰ ਦਿੱਤਾ।
ਤੁਸੀਂ ਬੀਬੀ ਉਸਮਾ ਦਾ ਜ਼ਿਕਰ ਕੀਤਾ ਕਿ ਉਸ ਵੇਲੇ ਤੁਸੀਂ ਉਹਨਾਂ ਦੀ ਆਵਾਜ਼ ਬੁਲੰਦ ਕੀਤੀ, ਲੇਕਿਨ ਅੱਜ ਉਹੀ ਇਲੈਕਸ਼ਨ ਲੜ ਰਹੇ ਨੇ, ਭਾਜਪਾ ਦੇ ਸਾਹਮਣੇ ਉਹ ਵੀ ਖੜੇ ਨੇ, ਉਹ ਵੀ ਕਿਤੇ ਨਾ ਕਿਤੇ SC ਭਾਈਚਾਰੇ ਤੋਂ ਉਸ ਵੋਟ ਦੀ ਮੰਗ ਕਰ ਰਹੇ ਨੇ। ਲੱਗਦਾ ਨਹੀਂ ਉਹ ਤਕਰਾਰਬਾਜ਼ੀ ਹੋਏਗੀ? ਤੁਸੀਂ ਉਹਨਾਂ ਦਾ ਸਾਥ ਦਿੱਤਾ ਤੇ ਅੱਜ ਉਹ ਤੁਹਾਡੇ ਵਿਰੁੱਧ ਇੱਕ ਆਪਣੀ ਪਾਰਟੀ ਸੱਜ ਗਏ ਜਾਂ ਆਜ਼ਾਦ ਖਲੋ ਗਏ।
ਇਸ ਤਰ੍ਹਾਂ ਗੁਪਤਾ ਜੀ, ਦੇਖੋ, ਮੈਂ ਬਤੌਰ SR ਲੱਧੜ ਉਹਨਾਂ ਦਾ ਕੋਈ ਸਾਥ ਨਹੀਂ ਦਿੱਤਾ। ਮੈਂ ਡਿਵੀਜ਼ਨਲ ਕਮਿਸ਼ਨਰ ਸੀਗਾ, ਮੇਰੀ ਇਹ ਡਿਊਟੀ ਬਣਦੀ ਸੀਗੀ ਕਿ ਮੈਂ ਇਨਸਾਫ ਕਰਾਂ।
ਮੈਂ ਜਿਹੜੀ ਰਿਪੋਰਟ ਦਿੱਤੀ, ਉਹ ਮੈਂ ਬਤੌਰ ਐਸਸੀ ਭਾਈਚਾਰਾ ਨਹੀਂ ਦਿੱਤੀ, ਬਤੌਰ ਐਸਆਰ ਲੱਧੜ ਨਹੀਂ ਦਿੱਤੀ, ਮੈਂ ਡਿਵੀਜ਼ਨਲ ਕਮਿਸ਼ਨਰ ਜਿਹੜੀ ਮੇਰੀ ਡਿਊਟੀ ਸੀ ਉਹ ਦਿੱਤੀ ਸੀ ਔਰ ਉਹਨੂੰ ਇਨਸਾਫ ਮਿਲਿਆ ਉਸ ਰਿਪੋਰਟ ਦੇ ਆਧਾਰ ਤੇ। ਅੱਜ ਬੀਬੀ ਉਸਮਾ ਦਾ ਇਹ ਜਮਹੂਰੀਅਤ ਦਾ ਹੱਕ ਹੈਗਾ, ਕੋਈ ਵੀ ਇੰਡੀਪੈਂਡੈਂਟ ਕੈਂਡੀਡੇਟ ਖੜਾ ਹੋ ਕੇ ਵੋਟਾਂ ਤੁਹਾਡੇ ਤੋਂ ਮੰਗਦਾ, ਜੇ ਤੁਸੀਂ ਉਹਨੂੰ ਜਿਤਾਉਣਾ ਐਮਐਲਏ ਤਾਂ ਉਹ ਵੀ ਤੁਹਾਡੀ ਮਰਜ਼ੀ ਹੈ। ਜੇ ਤੁਸੀਂ, ਮੈਂ ਕਹਾਂਗਾ ਕਿ ਮੇਰੀ ਪਾਰਟੀ ਆਪਣਾ ਭਾਰਤੀ ਜਨਤਾ ਪਾਰਟੀ, ਇਹਦੇ ਉਮੀਦਵਾਰ ਜਿਹੜੇ ਹਰਜੀਤ ਸਿੰਘ ਸੰਧੂ ਹੈ, ਇਹ ਹਰ ਗੱਲੋਂ ਹਰ ਪੱਖੋਂ ਵਧੀਆ ਇਨਸਾਨ ਹੈ ਔਰ ਲੋਕਾਂ ਦੀ ਸੇਵਾ ਕਰਨ ਵਾਲੇ ਹੈ। ਤੁਹਾਨੂੰ ਪਤਾ ਹੈ 1174 ਵੋਟਾਂ ਪਈਆਂ ਸੀਗੀਆਂ ਜਦੋਂ 2022 ਦਾ ਇਲੈਕਸ਼ਨ ਲੜਿਆ, ਔਰ ਹੁਣ ਵੋਟਾਂ 81 8200 ਵੋਟਾਂ ਸਾਨੂੰ ਪਈਆਂ 2024 ਦੇ ਵਿੱਚ। ਅੱਜ ਅਸੀਂ ਭਰਵੇਂ ਇਕੱਠ ਦੇਖ ਕੇ, ਜਿੱਦਾਂ ਅੱਜ ਰੈਲੀ ਹੋਈ ਆ, ਮੈਂ ਵੀ ਨਾਲ ਗਿਆ ਨਾਮਜ਼ਦਗੀ ਪੱਤਰ ਦਾਖਲ ਕਰਨ ਲਈ, ਲੋਕਾਂ 'ਚ ਇੰਨਾ ਉਤਸ਼ਾਹ ਆ, ਖਾਸ ਕਰਕੇ ਮੇਰਾ ਭਾਈਚਾਰਾ ਬੱਸਾਂ ਦੀਆਂ ਬੱਸਾਂ ਭਰ ਕੇ ਆ ਰਿਹਾ, ਹੁੰਮ ਹੁਮਾ ਕੇ ਆ ਰਿਹਾ। ਔਰ ਮੈਂ ਵੀ ਇਸੇ ਕਾਰਨ ਇੱਥੇ ਬੈਠਾ ਕਿ ਮੇਰੇ ਨਿੱਜੀ ਸੰਬੰਧ ਹੈਗੇ ਆਪਣੇ ਹਰਜੀਤ ਸਿੰਘ ਸੰਧੂ ਦੇ ਨਾਲ, ਮੇਰਾ ਭਰਾ ਹੈ ਛੋਟਾ, ਤੇ ਮੈਂ ਚਾਹੁੰਦਾ ਕਿ ਉਹ ਜਿੱਤੇ। ਲੇਕਿਨ ਇਹਦੇ ਨਾਲ ਨਾਲ ਮੈਂ ਉਹਨਾਂ ਨੂੰ, ਆਪਣੇ ਭਾਈਚਾਰੇ ਨੂੰ ਇੱਕ ਵਿਸ਼ਵਾਸ ਦਵਾਉਣਾ ਕਿ ਹਰਜੀਤ ਸਿੰਘ ਸੰਧੂ ਤੁਹਾਡਾ ਕੰਮ ਕਰੇਗਾ, ਉਹ ਤੁਹਾਡਾ ਭਰਾ ਬਣ ਕੇ ਵਿਚਰੇਗਾ, ਵਿਚਰ ਵੀ ਰਿਹਾ, ਔਰ ਮੇਰੀ ਗਰੰਟੀ ਹੈ ਕਿ ਅਸੀਂ ਲੋਕਾਂ ਦੇ ਸੇਵਾਦਾਰ ਬਣ ਕੇ ਵਿਚਰਾਂਗੇ, ਨਾ ਕਿ ਹਾਕਮ ਬਣ ਕੇ। ਤੋ ਇਹੀ ਫਰਕ ਹੈ ਆਪਣਾ, ਜਿੱਥੇ ਜਿੱਥੇ ਜਿਹੜੇ ਜਿਹੜੇ ਸਟੇਟ ਦੇ ਵਿੱਚ ਭਾਰਤੀ ਜਨਤਾ ਪਾਰਟੀ ਆਈ ਹੈ ਇੱਕ ਵਾਰੀ ਸਰਕਾਰ, ਭਾਵੇਂ ਯੂਪੀ ਆ, ਭਾਵੇਂ ਹਰਿਆਣਾ ਆ, ਭਾਵੇਂ ਆਪਣਾ ਮੱਧ ਪ੍ਰਦੇਸ਼ ਆ, ਭਾਵੇਂ ਗੁਜਰਾਤ ਹੈ, ਲੋਕੀ ਉਸ ਪਾਰਟੀ ਨੂੰ ਦੁਬਾਰਾ ਤੋਂ ਜਾਣ ਨਹੀਂ ਦੇ ਰਹੇ ਪਾਵਰ ਤੋਂ ਕਿ ਇਹੀ ਪਾਰਟੀ ਵਧੀਆ ਆ, ਕਿਉਂਕਿ ਪਾਰਟੀ ਇੱਕ ਅਸੂਲਾਂ ਵਾਲੀ ਪਾਰਟੀ ਹੈ, ਪਾਰਟੀ ਹੈ ਲੋਕਾਂ ਦੀ ਸੇਵਾ ਭਾਵਨਾ ਨਾਲ ਕੰਮ ਕਰਨ ਵਾਲੀ ਪਾਰਟੀ ਹੈ, ਲੁੱਟਮਾਰ ਕਰਨ ਵਾਲੀ ਪਾਰਟੀ ਨਹੀਂ ਹੈ। ਅੰਗਰੇਜ਼ ਆਏ ਸੇ ਭਾਰਤ ਵਿੱਚ ਕਿ ਪਾੜੋ ਤੇ ਰਾਜ ਕਰੋ, ਇਹ ਆਏ ਆ ਸਾਡੇ ਲੁਟੇਰੇ, ਇਹ ਇੱਥੇ ਦੇ ਲੁਟੇਰੇ ਵੀ ਨਹੀਂ ਹੈਗੇ, ਇੱਥੇ ਪੰਜਾਬ ਦੇ ਲੁਟੇਰੇ ਨਹੀਂ ਹੈ, ਦਿੱਲੀ ਦੇ ਲੁਟੇਰੇ ਆ। ਲੋਕੀ ਦਿੱਲੀ ਲੁੱਟਣ ਨੂੰ ਜਾਂਦੇ ਹੁੰਦੇ ਸੀ ਮੁਸਲਮਾਨ ਸ਼ਾਸਕ, ਇਹ ਸਾਡੇ ਦਿੱਲੀ ਦੇ ਪੰਜਾਬ ਨੂੰ ਲੁੱਟਣ ਆਉਂਦੇ ਆ ਤੇ ਵਾਪਸ ਮੁੜ ਜਾਂਦੇ ਆ। ਹੜ੍ਹਾਂ ਦੇ ਵਿੱਚ ਕਿੰਨੀ ਮਾਰ ਪਈ ਆ, ਸਾਡਾ ਆਪਣਾ ਮੁੱਖ ਮੰਤਰੀ bhagwant mann ਆਪਣਾ ਹਸਪਤਾਲ ਚ ਲੱਗ ਕੇ ਬੈਠ ਗਿਆ ਉਹਨਾਂ ਦਿਨਾਂ ਦੇ ਵਿੱਚ ਕਿ ਮੈਨੂੰ ਪ੍ਰਾਈਮ ਮਿਨਿਸਟਰ ਨੂੰ ਨਾ ਕਿਤੇ ਮਿਲਣਾ ਪੈ ਜਾਏ। ਉਹਨੇ ਪੁੱਛਣਾ ਆ ਕਿ ਜਿਹੜਾ ਮੈਂ 12,000 ਕਰੋੜ ਰੁਪਈਆ ਭੇਜਿਆ ਸੀ ਉਹ ਕਿੱਥੇ ਆ?
ਉਹ ਕਹਿੰਦੇ ਕਿ ਆਇਆ ਹੀ ਕੁਝ ਨਹੀਂ, ਕਹਿੰਦੇ 1600 ਕਰੋੜ ਦਾ ਜਿਹੜਾ ਐਲਾਨ ਕੀਤਾ ਉਹਦੇ ਵੀ ਕੁਝ ਨਹੀਂ ਆਇਆ। ਕਹਿੰਦੇ ਗੱਲਾਂ ਕਰਦੇ ਲੋਕਾਂ ਨੂੰ ਝੂਠ ਮਾਰਦੇ, ਤੱਥਾਂ ਦੇ ਆਧਾਰ ਤੇ ਸਾਡੇ ਨਾਲ ਬਹਿਸ ਜਦੋਂ ਮਰਜ਼ੀ ਕਰ ਲੈਣ, ਵਿਧਾਨ ਸਭਾ 'ਚ ਵੀ ਕਹਿੰਦੇ ਜਵਾਬ ਨਹੀਂ ਉਹਨਾਂ ਕੋਲ।
ਮੇਰੇ ਨਾਲ ਕਰਾ ਦਿਓ ਬਹਿਸ, ਮੇਰੇ ਕੋਲ ਚਿੱਠੀ ਹੈਗੀ, ਮੈਂ ਤੁਹਾਨੂੰ ਹੁਣ ਦਿਖਾ ਦਿੰਦਾ, ਮੇਰੇ ਮੋਬਾਈਲ 'ਚ ਪਈ ਆ। ਇਸ ਸਾਲ ਦਾ ਪੈਸਾ 2024 ਦਾ 820 ਕਰੋੜ 80 ਲੱਖ ਰੁਪਈਆ ਭਾਰਤ ਸਰਕਾਰ ਨੇ ਭੇਜਿਆ, 273 ਕਰੋੜ ਰੁਪਈਆ 25% ਪੰਜਾਬ ਸਰਕਾਰ ਨੇ ਪਾਣਾ ਸੀ, 1094 ਕਰੋੜ 40 ਲੱਖ ਰੁਪਈਆ ਪੰਜਾਬ ਸਰਕਾਰ ਕੋਲ ਆਲਰੇਡੀ ਪਿਆ ਹੈਗਾ। ਮੇਰੇ ਕੋਲ ਚਿੱਠੀ ਹੈ ਜਿਹੜੀ ਪੰਜਾਬ ਸਰਕਾਰ ਦੇ ਮਾਲ ਮਹਿਕਮੇ ਨੇ ਭੇਜੀ ਡੀਸੀਜ਼ ਨੂੰ ਕਿ ਆਹ ਪੈਸਾ ਤੁਹਾਨੂੰ ਭੇਜ ਰਹੇ ਹਾਂ ਤੇ ਇਹ ਖਰਚ ਕਰੋ। ਲੇਕਿਨ ਜੇ ਮੈਂ ਗੁਪਤਾ ਜੀ ਤੁਹਾਨੂੰ ਕਹਾਂ, ਹੁਣ ਜੇ ਪੰਜਾਬ ਸਰਕਾਰ ਆਪਣੇ ਕੱਪੜੇ ਲਾਹਣਾ ਚਾਹੁੰਦੀ ਤਾਂ ਇਹ ਤਾਂ ਪਬਲਿਕ ਲਾਹੂਗੀ।
ਤੁਸੀਂ ਬੇਸ਼ਰਮ ਹੋ ਗਏ, ਪੰਜਾਬ ਦੇ ਲੋਕਾਂ ਦੇ ਨਾਲ ਨਿਆਂ ਨਹੀਂ ਕਰ ਰਹੇ, ਜਿਹਦੇ ਕਰਕੇ ਤੁਸੀਂ 43% ਵੋਟ ਸ਼ੇਅਰ ਮਿਲਿਆ ਤੁਹਾਨੂੰ 2022 ਦੇ ਵਿੱਚ ਤੇ ਤੁਹਾਨੂੰ 2024 ਦੇ ਵਿੱਚ ਮਿਲਿਆ 26%। 26% ਮਿਲਿਆ ਸੀਗਾ ਕਿ 23%? 23% ਮਿਲਿਆ। 20% ਵੋਟ ਸ਼ੇਅਰ ਘੱਟ ਆ ਗਿਆ। ਕਿੱਥੇ 92 ਸੀਟਾਂ ਸੀਗੀਆਂ 117 ਦੇ ਵਿੱਚੋਂ, ਕਿੱਥੇ ਆਪਣਾ 13 ਦੇ ਵਿੱਚੋਂ ਘਟ ਕੇ ਰਹਿ ਗਈਆਂ ਸਿਰਫ 3 ਸੀਟਾਂ, ਉਹ ਵੀ ਬੜੇ ਮਾਰਜਨ ਨਾਲ, ਥੋੜ੍ਹੇ ਥੋੜ੍ਹੇ ਮਾਰਜਨ ਨਾਲ ਜਿੱਤੀਆਂ ਹੈਗੀਆਂ 3 ਸੀਟਾਂ। ਐਵੇਂ ਮੂੰਹ ਮੁਲਾਜ਼ਾ ਬਚਾਅ ਹੋ ਗਿਆ ਇਹਨਾਂ ਦਾ, ਨਹੀਂ ਉਹ ਵੀ ਗਈਆਂ ਸੀਗੀਆਂ। ਤੁਸੀਂ ਇਹ ਦੇਖ ਲਿਓ ਕਿ ਅਸੀਂ ਆਪਣਾ ਤਰਨ ਤਾਰਨ ਦੀ ਜਿਮਨੀ ਚੋਣ ਜਿੱਤਾਂਗੇ, ਕਿਉਂਕਿ ਲੋਕਾਂ ਨੇ ਜਿਤਾਣੀ ਹੈ। ਅਸੀਂ ਤਾਂ ਕੋਸ਼ਿਸ਼ ਹੀ ਕਰ ਰਹੇ ਹਾਂ।
ਇਹ ਜਿਹੜੇ ਜਿਹੜੇ ਇਕੱਠ ਹੋ ਰਹੇ ਨੇ, ਬੰਟੀ ਜੀ, ਤੁਹਾਨੂੰ ਵੀ ਸਵਾਲ ਹੈ, ਤੁਸੀਂ ਵੀ ਉੱਥੇ ਬੜੀ ਭਾਰੀ ਗਿਣਤੀ 'ਚ ਸਾਰੇ ਨੌਜਵਾਨ ਗਏ, ਐਸਸੀ ਭਾਈਚਾਰੇ 'ਚੋਂ ਗਏ, ਇਕੱਠ ਬਾਹਰਲੇ ਨੇ ਜਾਂ ਹਲਕੇ ਦੇ ਨੇ? ਕਿਉਂਕਿ ਲੋਕ ਕਹਿੰਦੇ ਆ ਕਿ ਜ਼ਿਆਦਾਤਰ ਰੈਲੀਆਂ ਦੇ ਵਿੱਚ ਬੱਸਾਂ ਭਰ ਕੇ ਬਾਹਰੋਂ ਲੋਕ ਆਉਂਦੇ ਆ, ਬਾਹਰੀ ਹਲਕਿਆਂ 'ਚੋਂ ਲੋਕ ਲਿਆ ਕੇ ਪੰਡਾਲ ਭਰ ਕੇ ਲੋਕਾਂ ਨੂੰ ਹਜੂਮ ਦਿਖਾਉਂਦੇ ਆ।
ਇੱਕ ਮਿੰਟ ਗੁਪਤਾ ਜੀ, ਮੈਂ ਸੌਰੀ ਇਹਨਾਂ ਦਾ ਜਵਾਬ ਦੇਣਾ ਚਾਹੁੰਦਾ ਹਾਂ। ਮੈਂ ਬਾਹਰੋਂ ਆਇਆ, ਮੈਂ ਸੰਧੂ ਸਾਹਿਬ ਨੂੰ ਪੁੱਛਿਆ ਕਿ ਮੈਂ ਆਪਣੇ ਐਸਸੀ ਮੋਰਚਾ ਦੇ ਪੰਜਾਬ ਭਰ ਚੋਂ ਲੋਕਾਂ ਨੂੰ ਰੈਲੀ 'ਚ ਬੁਲਾਵਾਂ। ਉਹਨਾਂ ਨੇ ਕਿਹਾ ਨਹੀਂ, ਮੈਨੂੰ ਤਰਨ ਤਾਰਨ ਦੇ ਲੋਕ ਚਾਹੀਦੇ ਆ। ਮੈਂ ਕਿਸੇ ਇੱਕ ਬੰਦੇ ਨੂੰ ਬਾਹਰੋਂ ਨਹੀਂ ਬੁਲਾਇਆ। ਮੇਰੇ ਤੋਂ ਇਲਾਵਾ ਕਿਸੇ ਮੋਰਚੇ ਦਾ ਕੋਈ ਪ੍ਰਧਾਨ ਤੁਸੀਂ ਦੱਸ ਦਿਓ ਜੇ ਕੋਈ ਆਇਆ ਹੋਵੇ ਜਾਂ ਕੋਈ ਹੋਰ ਬੰਦਾ ਆਇਆ ਹੋਵੇ। ਸਾਰੇ ਲੋਕੀ ਇੱਥੋਂ ਦੇ ਲੋਕਲ ਪਿੰਡਾਂ ਦੇ ਸੀ, ਸ਼ਹਿਰ ਦੇ ਸੀਗੇ, ਤੁਹਾਡੇ ਤਰਨ ਤਾਰਨ ਦੇ ਸੀਗੇ। ਔਰ ਉੱਥੇ ਤਿਲ ਸੁੱਟਣ ਦੀ ਜਗ੍ਹਾ ਨਹੀਂ ਸੀਗੀ, ਕੁਰਸੀਆਂ ਛੱਡ ਕੇ ਲੋਕੀ ਜ਼ਮੀਨ ਤੇ ਬੈਠੇ ਸੀਗੇ।
ਜ਼ਮੀਨਾਂ
ਮਤਲਬ ਆਪਾਂ ਜੇ ਇਹਨੂੰ ਕਹੀਏ, ਮੀਡੀਆ ਨੇ ਦੱਸਣਾ ਹੈਗਾ, ਤੁਸੀਂ ਦੱਸਣਾ ਹੈਗਾ ਕਿ ਬਈ ਇਹ ਇਕੱਠ ਭਰਵਾਂ ਸੀਗਾ, ਸਕਸੈਸਫੁਲ ਸੀ ਰੈਲੀ ਜਾਂ ਨਹੀਂ ਸੀ। ਆਉਣ ਵਾਲਾ ਸਮਾਂ ਮੈਨੂੰ ਤਾਂ ਰਾਈਟਿੰਗ ਔਨ ਦਾ ਵਾਲ ਨਜ਼ਰ ਆ ਰਿਹਾ ਕਿ ਇਹ ਭਾਜਪਾ ਦਾ ਸਮਾਂ ਆ। ਇਸ ਕਰਕੇ ਨਹੀਂ ਹੈ ਕਿ ਭਾਜਪਾ ਨੇ ਕੋਈ ਜਾਦੂ ਕਰਨਾ, ਭਾਜਪਾ ਸਿਰਫ ਸੇਵਾ ਕਰਦੀ ਆ। ਹੜ੍ਹਾਂ ਦੇ ਵਿੱਚ ਜੇ ਕਿਸੇ ਨੇ ਲੋਕਾਂ ਦੀ ਬਾਂਹ ਫੜੀ ਆ ਤਾਂ ਸਿਰਫ ਭਾਜਪਾ ਨੇ। ਭਾਜਪਾ ਦੇ 40 ਮੰਤਰੀ ਸੈਂਟਰ ਚੋਂ ਹਰ ਰੋਜ਼ ਅੱਜ ਵੀ ਆਏ ਹੋਏ ਆ, ਜਿਹੜੇ ਸਿੱਧੇ ਜਿਹੜੇ ਉੱਥੇ ਹੜ੍ਹ ਪੀੜਤ ਲੋਕਾਂ ਦੇ ਕੋਲ ਜਾ ਕੇ ਮਿਲ ਰਹੇ ਆ। 5-5 ਕਰੋੜ ਰੁਪਈਆ ਹਰਿਆਣੇ ਨੇ, ਦਿੱਲੀ ਨੇ, ਗੋਆ ਨੇ, ਰਾਜਸਥਾਨ ਨੇ, ਆਪਣਾ ਗੁਜਰਾਤ ਨੇ, ਯੂਪੀ ਨੇ ਰਸਦ ਦੀਆਂ ਟ੍ਰੇਨਾਂ ਭਰ ਭਰ ਕੇ ਭੇਜੀਆਂ। ਇੰਨਾ ਪੈਸਾ, ਇੰਨਾ ਰਸਦ ਭੇਜੀ ਕਿ ਸਾਡੇ ਤੋਂ ਵੰਡ ਨਹੀਂ ਹੋ ਰਹੀ।
ਆਪ ਵਾਲੇ ਆਗੂ ਕਹਿੰਦੇ ਮੰਤਰੀ ਇਹਨਾਂ ਦੇ ਆਉਂਦੇ ਆ, ਗੇੜੇ ਮਾਰ ਕੇ ਚਲਾ ਜਾਂਦੇ ਆ। ਉਹ ਜਿੰਨੇ ਮੰਤਰੀ ਆ ਕੇਂਦਰ ਦੇ ਮੰਤਰੀ, ਇਹਨਾਂ ਨੂੰ ਪਹਿਲਾਂ ਪੁੱਛੋ ਆ ਕੇ ਤਾਂ ਦੇ ਕੇ ਕੀ ਗਏ।
ਇਹ ਤਾਂ ਇਹਨਾਂ ਨੂੰ ਇਹ ਪੁੱਛੋ ਕਿ ਕੱਲ੍ਹ ਦੋ ਜ਼ਿਮੀਂਦਾਰ ਭਰਾ ਆਏ ਇੱਥੋਂ ਦੇ ਪੱਟੀ ਦੇ, ਉਹਨਾਂ ਨੂੰ ਮੈਂ ਇੱਥੇ ਬੈਠਾ ਸੀ ਜਿੱਥੇ ਆਪਣੇ ਹਰਜੀਤ ਸਿੰਘ ਬੈਠਾ, ਔਰ ਆਪਣਾ ਉਹਨਾਂ ਨੂੰ ਪਤਾ ਲੱਗਾ ਕਿ ਕੋਈ ਰਿਟਾਇਰਡ IAS ਹੈ ਤੇ ਉਹ ਮੇਰੇ ਕੋਲ ਆ ਕੇ ਆਪਣੀ ਫਰਿਆਦ ਦੱਸਣ ਲੱਗੇ। ਤੇ ਉਹਨਾਂ ਦਾ ਬੇਟਾ ਈਰਾਨ ਗਿਆ ਹੋਇਆ, ਉੱਥੇ ਉਹਨੂੰ ਨੰਗਾ ਕਰਕੇ ਕੁੱਟਮਾਰ ਹੋ ਰਹੀ ਆ। 1.5 ਘੰਟੇ ਦੇ ਵਿੱਚ ਵਿੱਚ ਗੁਪਤਾ ਜੀ ਉਹਦਾ ਆਪਣਾ ਉੱਥੇ ਆਪਣਾ ਕੁੱਟਮਾਰ ਬੰਦ ਹੋ ਗਈ ਔਰ ਆਪਣਾ ਉਹਦਾ ਰਿਲੀਜ਼ ਦਾ ਸਿਸਟਮ ਚੱਲ ਰਿਹਾ ਹੈਗਾ। ਅੱਜ ਵੀ ਮੈਂ ਫੋਨ ਤੇ ਗੱਲ ਕੀਤੀ ਹੈ ਦਿੱਲੀ, ਉਹ ਕਹਿੰਦੇ ਜੀ ਮਾਰ ਪੀਟ ਕੁਛ ਨਹੀਂ ਹੈ, ਲੇਕਿਨ ਉਹਨੂੰ ਛੁਡਾਉਣ ਦੇ ਵਾਸਤੇ ਵਾਪਸ ਭੇਜਣ ਲਈ 2-3 ਦਿਨ ਦਾ ਸਮਾਂ ਲੱਗ ਸਕਦਾ ਆ, ਲੇਕਿਨ ਅਸੀਂ ਸਾਰਾ ਪ੍ਰਬੰਧ ਕਰ ਰਹੇ ਹਾਂ। ਤੁਸੀਂ ਬਲੀਵ ਕਰੋ ਕਿ ਇੱਥੋਂ ਬੈਠੇ ਤਰਨ ਤਾਰਨ ਦੇ ਵਿੱਚ ਤੁਹਾਨੂੰ ਤਕਲੀਫ ਹੈ। ਔਰ ਦਿੱਲੀ ਤੇ ਤਹਿਰਾਨ, ਈਰਾਨ ਅਸੀਂ ਜਾ ਕੇ 1.5 ਘੰਟੇ ਦੇ ਵਿੱਚ ਅਗਰ ਕੰਮ ਕਰਾ ਰਹੇ ਹਾਂ, ਉਹਦਾ ਵੀ ਕੋਈ ਲੈਣਾ ਦੇਣਾ ਨਹੀਂ, ਨਾ ਉਹ ਸਾਡਾ ਵੋਟਰ ਹੈ, ਨਾ ਕੋਈ ਲੈਣਾ ਦੇਣਾ, ਸਿਰਫ ਸੇਵਾ ਭਾਵ।
ਭਾਜਪਾ
ਤੇ ਜੇ ਫਿਰ ਇਹ ਭਾਜਪਾ ਦੀ ਤਾਕਤ ਹੈ।
ਮੁੱਖ ਮੰਤਰੀ ਸਾਹਿਬ ਕਹਿੰਦੇ, ਮੋਦੀ ਸਾਹਿਬ ਜਾਂਦੇ ਆ, ਕਹਿੰਦੇ ਉੱਥੇ ਕੋਈ ਕਦੀ ਗਲਵੇਸ਼ੀ ਆ ਕੋਈ, ਕਹਿੰਦੇ ਉੱਥੇ ਤੇ ਬੰਦਾ ਕੋਈ ਨਹੀਂ, ਕਹਿੰਦੇ ਇੱਥੇ ਤੇ ਜੇਸੀਬੀ ਖਲੋਣ ਲਈ ਓਨੇ ਬੰਦੇ ਖੜੇ ਹੋ ਜਾਂਦੇ ਆ ਜਿੰਨਾ ਉੱਥੇ ਲੋਕਾਂ ਦੀ ਆਬਾਦੀ ਹੈ ਜੀ।
ਯਾਰ, ਗੱਲ ਇਹ ਹੈਗੀ ਆ ਕਿ ਪੰਜਾਬ ਦੀ ਇਹ ਮਾੜੀ ਕਿਸਮਤ ਹੈ, ਜਦੋਂ ਵੀ ਪ੍ਰਾਈਮ ਮਿਨਿਸਟਰ ਆਇਆ, ਸਾਡੇ ਜਿਹੜੇ ਮੁੱਖ ਮੰਤਰੀ ਹੈ, ਪਹਿਲਾਂ 2022 ਦੇ ਵਿੱਚ ਜਦੋਂ congress ਦਾ ਮੁੱਖ ਮੰਤਰੀ ਚੰਨੀ ਸੀਗਾ, ਉਹ ਉਹਨੂੰ ਰਿਸੀਵ ਕਰਨ ਨਹੀਂ ਗਿਆ ਔਰ ਉਹਦਾ ਰਾਦਰ ਉਹਦੀ ਸਿਕਿਉਰਿਟੀ ਇਹੋ ਜਿਹਾ ਲੈਪਸ ਹੋਇਆ ਕਿ ਉਹ ਵਾਪਸ ਮੁੜ ਗਿਆ। ਫਿਰੋਜ਼ਪੁਰ ਆ ਰਿਹਾ ਸੀਗਾ, ਮੈਂ ਵੀ ਉੱਥੇ ਸੀਗਾ। ਹੁਣ ਆਪਣਾ ਜਦੋਂ ਪ੍ਰਾਈਮ ਮਿਨਿਸਟਰ ਆਇਆ 9 ਤਰੀਕ ਨੂੰ, ਮੈਂ ਉਸ ਦਿਨ ਵੀ ਗਿਆ, PM ਸਾਹਿਬ ਨੂੰ ਮਿਲਿਆ ਵੀ ਹਾਂ। ਉਸ ਦਿਨ ਆਪਣਾ bhagwant mann ਜਾ ਕੇ ਆਪਣਾ ਦਾਖਲ ਹੋ ਗਿਆ ਆਪਣਾ ਫੋਰਟੀਜ਼ ਦੇ ਵਿੱਚ, ਔਰ ਨਾ ਉਹਦਾ ਪਾਰਟੀ ਪ੍ਰਧਾਨ ਆਇਆ। ਯਾਨੀ ਕਿ ਪੰਜਾਬ ਦੇ ਹਿਤੈਸ਼ੀ ਹੈ ਜਾਂ ਪੰਜਾਬ ਦੇ ਦੋਖੀ ਹੈ? ਇਹਨਾਂ ਤੋਂ ਵੱਡਾ ਦੋਖੀ ਕੋਈ ਨਹੀਂ ਹੈ। ਪੰਜਾਬ ਦੇ ਲਈ ਇਹ ਕੈਂਸਰ ਹੈ। ਇੱਕ DIG ਕੱਲ ਫੜਿਆ ਗਿਆ, ਹਜ਼ਾਰਾਂ ਕਰੋੜ ਰੁਪਏ ਦਾ ਉਹਦੇ ਕੋਲ ਸੋਨਾ, ਉਹਦੇ ਕੋਲ ਕੈਸ਼, ਉਹਦੇ ਕੋਲ ਕੀ ਕੀ ਨਹੀਂ ਫੜਿਆ ਗਿਆ। ਉਹ ਤਾਂ DGP ਦਾ ਬੇਟਾ ਸੀਗਾ। ਪੈਸੇ ਉਹਨੂੰ ਨਹੀਂ ਚਾਹੀਦੇ, ਪਰਿਵਾਰ ਨੂੰ ਨਹੀਂ ਚਾਹੀਦੇ, ਭੁੱਖਮਰੀ ਨਹੀਂ ਹੈ, ਗਰੀਬੀ ਨਹੀਂ ਹੈ, ਕਿਹਦੇ ਲਈ ਪੈਸਾ ਇਕੱਠਾ ਕੀਤਾ ਜਾ ਰਿਹਾ? ਕੀ ਇਹ ਮੁਸ਼ਕਲ ਹੈਗਾ ਆਪਾਂ ਇਮੇਜਿਨ ਕਰਨਾ ਜਾਂ ਸੋਚਣਾ? ਇਹ ਪੈਸਾ ਸਾਰਾ ਥੈਲੀਆਂ ਬੋਰੇ ਭਰ ਭਰ ਕੇ, ਟਰੱਕ ਭਰ ਭਰ ਕੇ, ਸਾਡੇ ਖੂਨ ਪਸੀਨੇ ਦਾ ਪੈਸਾ ਪੰਜਾਬੀਆਂ।
ਪ੍ਰਸ਼ਾਸਨ ਨੂੰ ਮੋਹਰਾ ਬਣਾਇਆ ਜਾ ਰਿਹਾ
ਬਈ ਤੁਹਾਨੂੰ ਕੌਣ ਪੈਸਾ ਦੇਗਾ? ਜੇ ਤੁਹਾਨੂੰ ਪੈਸਾ ਪੋਲੀਟੀਸ਼ੀਅਨ ਨੂੰ ਚਾਹੀਦਾ ਤਾਂ ਅਫਸਰ ਹੀ ਇਕੱਠਾ ਕਰਕੇ ਦੇਣਗੇ ਨਾ। ਤੇ ਤੁਸੀਂ ਪੈਸਾ ਤਾਂ ਐਦਾਂ ਦਾ ਹੁਣ ਕੋਈ ਲੈਣਾ ਦੇਣਾ ਨਹੀਂ ਹੈ ਪੋਲੀਟੀਕਲ ਲੋਕਾਂ ਨੂੰ ਪੈਸਾ। ਮੈਂ ਤਾਂ ਅਫਸਰ ਰਿਹਾ ਹੈਗਾ, ਅਫਸਰ ਹੀ ਇਕੱਠਾ ਕਰਕੇ ਦਿੰਦੇ ਆ, ਮਾਫ ਕਰਨਾ, ਕਿਉਂਕਿ ਅਫਸਰ ਹੀ।
ਤੁਸੀਂ ਵੀ ਦਿੱਤੇ ਸੀ?
<laughs> ਮੈਂ ਨਹੀਂ ਕੋਈ ਪੈਸਾ ਕਿਸੇ ਨੂੰ ਦਿੱਤਾ। ਜੇ ਮੈਂ ਪੈਸਾ ਦਿੱਤਾ ਹੁੰਦਾ ਤੇ ਮੈਂ ਵੀ ਅੱਜ ਕੁਛ ਨਾ ਕੁਛ ਹੋਰ ਹੀ ਹੁੰਦਾ। ਮੈਂ ਬਹੁਤ ਇਮਾਨਦਾਰੀ ਨਾਲ ਨੌਕਰੀ ਕੀਤੀ ਹੈ। ਇਸੇ ਕਰਕੇ ਮੈਨੂੰ ਉਹਨਾਂ ਦਿਨਾਂ ਦੇ ਵਿੱਚ ਭਾਵੇਂ ਆਪਣਾ akali dal ਦਾ ਮੁੱਖ ਮੰਤਰੀ ਸੀਗਾ, ਭਾਵੇਂ ਆਪਣਾ congress ਦਾ ਮੁੱਖ ਮੰਤਰੀ ਸੀ, ਮੈਂ ਉਹਨਾਂ ਦੀ ਜ਼ਰੂਰਤ ਬਣ ਜਾਂਦਾ ਸੀਗਾ। ਦੋਨਾਂ ਨੇ ਮੈਨੂੰ ਆਪਣਾ ਕਦੇ DC, ਕਦੇ ਕਮਿਸ਼ਨਰ, ਵੱਡੀਆਂ ਵੱਡੀਆਂ ਪੋਸਟਾਂ ਤੇ ਲਾਈ ਰੱਖਿਆ ਬਿਨਾਂ ਸਿਫਾਰਿਸ਼ ਦੇ। ਮੈਂ ਇੱਕ ਬਹੁਤ ਹੀ ਗਰੀਬ ਪਰਿਵਾਰ ਨੂੰ ਬਿਲੋਂਗ ਕਰਦਾ, ਸ਼ਡਿਊਲਡ ਕਾਸਟ ਫੈਮਿਲੀ ਨੂੰ ਬਿਲੋਂਗ ਕਰਦਾ। ਕੋਈ ਮੇਰਾ ਮਾਮਾ, ਚਾਚਾ, ਤਾਇਆ ਕੋਈ ਮੰਤਰੀ ਨਹੀਂ, ਕੋਈ ਸੰਤਰੀ ਨਹੀਂ, ਕੋਈ ਜ਼ਮੀਨ ਨਹੀਂ, ਕੋਈ ਜ਼ਿਮੀਂਦਾਰਾ ਨਹੀਂ, ਉਹ ਨਹੀਂ ਹੈ। ਮੇਰੀ ਮਿਹਨਤ ਤੇ ਮੇਰੀ ਇਮਾਨਦਾਰੀ ਤੇ ਮੇਰਾ ਇਨਸਾਫ ਕਰਨ ਦਾ ਜਿਹੜਾ ਇੱਕ ਪਰਮਾਤਮਾ ਵੱਲੋਂ ਮੈਨੂੰ ਬਖਸ਼ਿਸ਼, ਉਹਨੇ ਮੈਨੂੰ ਆਪਣਾ ਟਿਕਾਈ ਰੱਖਿਆ। ਜਦੋਂ ਹੁਣ ਤੁਹਾਡੇ ਇੱਥੇ ਤਰਨਤਾਰਨ ਦੇ ਵਿੱਚ ਉਸਮਾ ਨਾਂ ਦੇ ਪਿੰਡ ਦੇ ਨਾਂ ਦੀ ਲੜਕੀ ਜਿਹੜੀ ਗੁਰਬਰਿੰਦਰ ਕੌਰ ਸੀਗੀ, ਉਹਨੂੰ ਮੈਂ ਇਨਕੁਆਰੀ, 151 ਪੇਜ ਦੀ ਇਨਕੁਆਰੀ ਮੇਰੇ ਕੋਲ ਹੁਣ ਹੈਗੀ, ਮੈਨੂੰ ਧਿਆਨ ਨਹੀਂ ਰਿਹਾ, ਮੈਂ ਉਹ ਅਗਲੀ ਵਾਰ ਨੂੰ ਲੈ ਕੇ ਆਉਂਗਾ, ਨਾਲ ਤੁਹਾਨੂੰ ਦਿਖਾਵਾਂਗਾ। ਉਹ ਇਨਕੁਆਰੀ ਦੇ ਬੇਸ ਤੇ ਆਪਣਾ ਇਹਨੂੰ 4 ਸਾਲ ਦੀ ਸਜ਼ਾ ਹੋਈ ਹੈ। ਜੇ MLA ਨੂੰ 4 ਸਾਲ ਦੀ ਸਜ਼ਾ ਹੋ ਸਕਦੀ ਹੈ, ਮੈਂ ਕਿਸੇ ਨੂੰ ਨਹੀਂ ਬਖਸ਼ਾਂਗਾ। ਜਦੋਂ ਸਾਡੀ ਸੱਤਾ ਆਏਗੀ, ਭਾਰਤੀ ਜਨਤਾ ਪਾਰਟੀ ਨੇ ਪਾਵਰ 'ਚ ਆਣਾ ਹੀ ਆਣਾ ਆ। ਪਰਮਾਤਮਾ ਕਰੇ, ਮੈਂ ਕਦੇ ਕਿਸੇ ਦੇ ਨਾਲ ਨਾ ਖੁਦ ਬੇਇਨਸਾਫੀ ਕੀਤੀ ਹੈ, ਨਾ ਮੈਂ ਹੋਣ ਦਿਆਂਗਾ। ਪਾਰਟੀ ਦੇ ਵਿੱਚ ਵੀ ਨਹੀਂ ਹੋਣ ਦਿਆਂਗਾ, ਕਿਸੇ ਨੂੰ ਨਹੀਂ ਕਹਾਂਗਾ ਕਿ ਅਲਾਉ ਕਰਾਂਗਾ ਕਿ ਤੁਸੀਂ ਆਪਣਾ ਕਿਸੇ ਨਾਲ ਬੇਇਨਸਾਫੀ ਕਰੋ, ਪੈਸੇ ਇਕੱਠੇ ਕਰੋ, ਲੁੱਟਮਾਰ ਕਰੋ। ਜਿਹੜੇ ਵਾਅਦੇ ਅਸੀਂ ਲੋਕਾਂ ਦੇ ਨਾਲ ਕਰਕੇ ਆਏ ਹਾਂ ਜਾਂ ਆਵਾਂਗੇ ਕਿ ਭਈ ਲੋਕਾਂ ਨੂੰ ਇਨਸਾਫ ਦੇਣਾ ਹੈ, ਲੋਕਾਂ ਦੀ ਸੇਵਾ ਕਰਨੀ ਹੈ, ਸਾਨੂੰ ਆਪਣਾ ਕੋਈ ਜੇ ਦੇਖੋ, ਅੱਜ ਵੀ ਮੈਂ ਰਿਟਾਇਰਡ ਆਫੀਸਰ ਹਾਂ, 1.5 ਲੱਖ ਤੋਂ ਉੱਪਰ ਮੈਨੂੰ ਪੈਨਸ਼ਨ ਮਿਲ ਰਹੀ ਹੈ। ਜੇ ਮੇਰਾ ਇਹਦੇ ਨਾਲ ਜੀ ਨਹੀਂ ਭਰਿਆ ਜਾਂ ਮੈਂ ਇਹਦੇ ਨਾਲ ਰੱਜਿਆ ਨਹੀਂ ਨਾ, ਫਿਰ ਮੈਂ ਕਾਸੇ ਚੀਜ਼ ਨਾਲ ਨਹੀਂ ਰੱਜ ਸਕਦਾ, ਫਿਰ ਮੈਂ ਨਹੀਂ ਰੱਜ ਸਕਦਾ। ਮੈਨੂੰ ਭਾਵੇਂ ਰੋਜ਼ ਦਾ 1.5 ਲੱਖ ਮਿਲੀ ਜਾਵੇ, ਮੈਂ ਤਾਂ ਵੀ ਨਹੀਂ ਰੱਜਣਾ, ਠੀਕ ਹੈ ਨਾ? ਤਾਂ ਇਹ ਸਬਰ ਸੰਤੋਖ ਤੁਸੀਂ ਗੁਰੂਆਂ ਪੀਰਾਂ ਦੀ ਧਰਤੀ ਤੇ ਬੈਠ ਕੇ ਜੇ ਨਹੀਂ ਆਪਣਾ ਤੁਹਾਨੂੰ ਸਬਰ ਨਹੀਂ ਹੈਗਾ, ਫਿਰ ਕਿਤੇ ਨਹੀਂ ਮਿਲਣਾ। ਸੋ ਇਸ ਕਰਕੇ ਆਓ ਆਪਾਂ ਸੇਵਾ ਕਰੀਏ। ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ ਹੈ ਇਹ, ਆਪਣਾ ਸਾਫ ਸੁਥਰਾ ਛਵੀ ਵਾਲਾ ਬੰਦਾ ਹੈਗਾ, ਇਹਦੀ ਆਪਾਂ ਸਪੋਰਟ ਕਰੀਏ, ਇਹਨੂੰ 11 ਤਰੀਕ ਨੂੰ ਵੋਟਾਂ ਪਾ ਕੇ ਜਿਤਾਈਏ ਤਾਂ ਕਿ ਲੋਕਾਂ ਨੂੰ ਇਹ ਪਤਾ ਲੱਗ ਜਾਏ ਕਿ ਭਈ ਸਰਕਾਰ ਕਿਹਦੀ ਬਣਨ ਜਾ ਰਹੀ ਹੈ। congress ਜਿਹੜੀ ਹੈਗੀ ਆ, ਇਹ ਮਹਾ ਨਿਕੰਮੀ, ਮਹਾ ਨਲਾਇਕ ਪਾਰਟੀ ਹੈਗੀ ਆ, ਲੁੱਟਣ ਵਾਲੀ ਪਾਰਟੀ ਆ। akali dal ਇਹ ਸਾਰੇ ਆਪਣੇ ਸ਼ਡਿਊਲਡ ਕਾਸਟਾਂ ਦੇ ਜਿਹੜੇ ਦੋਖੀ ਹੈਗੇ ਆ। ਕਦੇ ਪੰਜਾਬ ਦੇ ਵਿੱਚ 35% ਪਾਪੂਲੇਸ਼ਨ ਹੈ, 3% ਜ਼ਮੀਨ ਹੈਗੀ ਆ, ਪਿੰਡਾਂ ਦੇ ਪਿੰਡ ਲੋਕਾਂ ਦੇ ਕੋਲ 1 ਇੰਚ ਜ਼ਮੀਨ ਨਹੀਂ ਹੈ, ਘਰ ਬਣਾਉਣ ਲਈ ਜ਼ਮੀਨ ਨਹੀਂ ਹੈ, ਤੇ ਆਪਣਾ ਰੂਲ ਤਾਂ ਅਕਾਲੀਆਂ ਨੇ ਕੀਤਾ ਤੇ ਜਾਂ congress ਨੇ। ਤੇ ਇਹਨਾਂ ਨੂੰ ਇਨਸਾਫ ਦੇਣ ਲਈ ਮੈਂ ਆਇਆ ਹੈਗਾ। ਪਰਮਾਤਮਾ ਨੇ, ਗੁਰੂ ਅਰਜਨ ਦੇਵ ਜੀ ਨੇ ਮੇਰੀ ਡਿਊਟੀ ਲਾਈ ਹੈ। ਅਸੀਂ ਆਪਣਾ ਸਾਰਾ ਇਨਸਾਫ ਕਰਾਂਗੇ, ਬੱਚਿਆਂ ਨੂੰ ਰੁਜ਼ਗਾਰ ਦੇਵਾਂਗੇ, ਨਸ਼ਾ ਮੁਕਤ ਕਰਾਂਗੇ ਪੰਜਾਬ ਨੂੰ, ਔਰ ਅਸੀਂ ਇਹਨਾਂ ਦੇ ਜੋ ਇਹਨਾਂ ਦਾ ਆਪਣਾ ਰੋਟੀ ਰੋਜ਼ੀ ਹੈਗਾ ਉਹਦਾ ਪ੍ਰਬੰਧ ਕਰਕੇ ਦੇਵਾਂਗੇ। ਇਹੀ ਸਾਡਾ ਮਿਸ਼ਨ ਹੈ। ਹੋਰ ਅਸੀਂ ਹੁਣ IAS ਬਣ ਕੇ ਜੋ ਚਾਰ ਚਾਰ ਜ਼ਿਲ੍ਹਿਆਂ ਦਾ ਮੈਂ DC ਰਹਿ ਲਿਆ, ਡਿਵੀਜ਼ਨਲ ਕਮਿਸ਼ਨਰ ਰਹਿ ਲਿਆ, ਪ੍ਰਿੰਸੀਪਲ ਸੈਕਟਰੀ ਰਹਿ ਲਿਆ, ਇਸ ਤੋਂ ਬਾਅਦ ਪਾਵਰ ਮੈਂ ਮੰਤਰੀ ਬਣ ਕੇ ਵੀ ਇੰਜੋਏ ਨਹੀਂ ਕਰ ਸਕਦਾ ਜਿੰਨੀ ਪਾਵਰ ਮੈਂ ਦੇਖ ਲਈ ਹੈ। ਇਸ ਕਰਕੇ ਹੁਣ ਮੇਰਾ ਮਕਸਦ ਜਿਹੜਾ ਰਿਟਾਇਰਮੈਂਟ ਤੋਂ ਬਾਅਦ ਹੈ ਕਿ ਭਾਜਪਾ ਦੇ ਵਿੱਚ, ਜੋ ਕਿ ਵਧੀਆ ਪਲੇਟਫਾਰਮ ਹੈ, ਅਸੀਂ ਲੋਕਾਂ ਦੀ ਸਿਰਫ ਸੇਵਾ ਕਰਨੀ।
ਬਹੁਤ ਬਹੁਤ ਧੰਨਵਾਦ ਬਿਲਕੁਲ।
ਸ਼ੁਕਰੀਆ।
ਬੰਟੀ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਇਕੱਠ ਹੋ ਰਹੇ ਨੇ ਲਗਾਤਾਰ, ਵੱਡੇ ਵੱਡੇ ਮੰਤਰੀ ਸਾਹਿਬਾਨ ਭਾਜਪਾ ਦੇ ਵੀ ਆ ਰਹੇ ਨੇ। ਘੱਟ ਸ਼ਬਦਾਂ ਦੇ ਵਿੱਚ ਕੀ ਭਾਵ ਨੇ ਅੱਜ ਦੇ ਸਮਾਗਮਾਂ ਨੂੰ ਲੈ ਕੇ, ਆਉਣ ਵਾਲੀ ਜ਼ਿਮਨੀ ਚੋਣ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ ਭਾਜਪਾ ਬਾਰੇ?
ਬਹੁਤ ਬਹੁਤ ਧੰਨਵਾਦ ਤੁਹਾਡਾ ਰਾਹੁਲ ਜੀ। ਮੈਂ ਤੁਹਾਨੂੰ ਇੱਕੋ ਗੱਲ ਕਹਿਣਾ ਚਾਹੁੰਦਾ ਵੀ ਜਿਹੜੀ ਆ 2-2.5 ਸਾਲਾਂ ਦੀ ਮਿਹਨਤ ਆ ਸਰਦਾਰ ਹਰਜੀਤ ਸਿੰਘ ਸੰਧੂ ਸਾਹਿਬ ਦੀ, ਜਿਨ੍ਹਾਂ ਨੇ ਨਿਰਵਰਨ ਹੋ ਕੇ ਰਾਤ ਦਿਨ ਮਿਹਨਤ ਕੀਤੀ, ਖਾਸ ਕਰਕੇ ਗਰਾਊਂਡ ਦੇ ਵਿੱਚ ਜਾ ਕੇ ਲੋਕਾਂ ਨੂੰ, ਉਹਨਾਂ ਲੋਕਾਂ ਨੂੰ ਮੈਂ, ਤੁਸੀਂ ਕਹਿੰਦੇ ਨਾ ਲੋਕੀ ਕਹਿੰਦੇ ਬਾਹਰੋਂ ਆ ਕੇ, ਮੈਂ ਲੋਕਾਂ ਨੂੰ ਜਵਾਬ ਦੇਣਾ ਚਾਹੁੰਦਾ, ਉਸ ਇਨਸਾਨ ਨੇ ਸਵੇਰੇ 7 ਵਜੇ ਤੋਂ ਲੈ ਕੇ ਤੇ ਰਾਤ ਦੇ 11 ਵਜੇ ਤੱਕ ਲੋਕਾਂ ਦੇ ਨਾਲ ਦੁੱਖ ਸੁੱਖ ਸਾਂਝਾ ਕੀਤਾ, ਲੋਕਾਂ ਦੇ ਦੁੱਖ 'ਚ ਗਿਆ, ਉਹਨਾਂ ਦਾ ਦੁੱਖ ਸੁਣਿਆ, ਉਹਨਾਂ ਨੂੰ ਮਹਿਸੂਸ ਕਰ, ਭਾਵੇਂ ਸਰਕਾਰ ਨਹੀਂ ਹੈ, ਪਰ ਜਿੱਥੇ ਜਿੱਥੇ ਸਰਦਾਰ ਹਰਜੀਤ ਸਿੰਘ ਨੂੰ ਸੰਗਾਂ ਲੱਗੇ, ਖਾਸ ਕਰਕੇ ਮੈਂ ਐਸੀ ਭਾਈਚਾਰੇ ਦੀ ਗੱਲ ਕਰਦਾ, ਕਿਉਂਕਿ ਹੈ ਤਾਂ ਸਾਡੇ ਨਾਲ ਕਿਸਾਨ ਭਰਾ ਵੀ, ਪਰ ਕਿਤੇ ਨਾ ਕਿਤੇ ਮਹਿਸੂਸ ਅੱਜ ਲੋੜ ਆ ਤੁਹਾਨੂੰ ਉਸ ਨੇਤਾ ਦੀ ਜਿਹੜਾ ਸਾਡੀ ਬਾਂਹ ਫੜਿਆ। ਅੱਜ ਬੜਾ ਮਾਣ ਮਹਿਸੂਸ ਹੋਇਆ, ਜਿਵੇਂ ਕਿ ਸਾਨੂੰ ਲੱਧੜ ਸਾਹਿਬ ਨੇ ਦੱਸਿਆ ਵੀ ਸਰਦਾਰ ਹਰਜੀਤ ਸਿੰਘ ਨਾਲ ਨਿੱਜੀ ਪਿਆਰ ਆ। ਨਿੱਜੀ ਪਿਆਰ ਇੱਦਾਂ ਵੀ ਉਹਨਾਂ ਦੇ ਕੰਮ ਕਰਨ ਦਾ ਤਰੀਕਾ, ਲੋਕਾਂ ਦੇ ਵਿੱਚ ਜਾਣਾ, ਗਰਾਊਂਡ ਲੈਵਲ 'ਤੇ ਜਾ ਕੇ ਕੰਮ ਕਰਨਾ ਅਤੇ ਪਾਰਟੀ ਪ੍ਰਤੀ ਉੱਠ ਕੇ ਉਹਨਾਂ ਨੇ ਇੰਨਾ ਸੇਵਾ ਕੀਤੀ ਵੀ ਅੱਜ ਤਰਨ ਤਾਰਨ ਦੇ ਵਿੱਚ ਤੀਲਾ ਸੁੱਟਣ ਨੂੰ ਜਗ੍ਹਾ ਨਹੀਂ, ਉਹਨਾਂ ਦੀ ਮਿਹਨਤ ਹੈ। ਇਸ ਕਰਕੇ ਮੈਂ ਤੁਹਾਨੂੰ ਇਹ ਕਰਦਾ, ਇਹ ਝਾੜੂ ਦਾ ਤੀਲਾ ਤੀਲਾ ਕਰਕੇ ਰੱਖ ਦਾਂਗੇ।
ਇਹ ਰੰਗਰੇਟੇ ਗੁਰੂ ਕੇ ਬੇਟੇ ਆ, ਜਿਹੜੀ ਜ਼ਬਾਨ ਦੇ ਦਿੰਦੇ ਆ ਪੂਰੀ ਕਰਦੇ। ਇਸ ਕਰਕੇ ਸਾਡੇ ਜਿਹੜੇ ਪਿੰਡਾਂ ਦੇ ਲੋਕ ਆ ਜਾਗਰੂਕ ਹੋ ਚੁੱਕੇ, ਉਹਨਾਂ ਨੂੰ ਪਤਾ ਲੱਗ ਗਿਆ ਵੀ ਕਿਹੜੀ ਪਾਰਟੀ ਜਿਹੜੀ ਸਾਨੂੰ ਕੀ ਦੇ ਰਹੀ ਆ। ਕਿਸੇ ਭੀਖ ਨਹੀਂ ਕਿਸੇ ਕੋਲ ਮੰਗਦੇ। ਇਹ ਪਾਰਟੀਆਂ ਸਾਡੇ ਨਾਲ ਵਾਅਦਾ ਕਰਦੀਆਂ ਨੇ, ਅਸੀਂ ਕਿਸੇ ਪਾਰਟੀ ਨੂੰ ਕਦੀ ਲਿਖ ਕੇ ਨਹੀਂ ਦਿੱਤਾ ਵੀ ਸਾਨੂੰ ਇਹ ਚੋਣ ਮੈਨੀਫੈਸਟੋ ਬਣਾਉਂਦੇ ਆ। ਚੋਣ ਮੈਨੀਫੈਸਟੋ ਬਣਾ ਕੇ ਉਹਦੇ ਵਿੱਚ ਸਾਨੂੰ ਸੁੱਖ ਸਹੂਲਤਾਂ ਦੇਣ ਦਾ ਸਾਡੇ ਨਾਲ ਵਾਅਦਾ ਕਰਦੇ ਨੇ। ਪਰ ਅੱਜ ਮੈਂ bhagwant mann ਦੀ ਸਰਕਾਰ ਨੂੰ ਪੁੱਛਣਾ ਚਾਹੁੰਦਾ, ਜਿਹੜੀਆਂ ਤੂੰ ਸੁੱਖ ਸਹੂਲਤਾਂ ਸਾਨੂੰ ਕਿਹਾ ਸੀ, ਕਿੱਥੇ ਆ ਗਰਾਊਂਡ ਤੇ? ਸਾਨੂੰ ਸੈਂਟਰ ਸਰਕਾਰ ਦੀਆਂ ਸੁੱਖ ਸਹੂਲਤਾਂ ਵਾਂਝੀਆਂ ਕਰ ਕਿੱਥੇ ਆ? ਕਹਿੰਦਾ ਬਾਬਾ ਅਸੀਂ ਭੁੱਖੇ ਨਹੀਂ ਮਰ ਚਲੇ, ਲੇਕਿਨ ਜੋ ਸਰਕਾਰ ਸਾਡੇ ਨਾਲ ਵਾਅਦਾ ਕਰਦੀ ਆ ਉਹ ਤੇ ਪੂਰੀ ਜਿਹੜੀ ਨਹੀਂ ਉਤਰੇਗੀ, ਉਹ ਸਰਕਾਰ ਨੂੰ ਅਸੀਂ ਕਦੀ ਵੀ ਨਹੀਂ ਪਸੰਦ ਕਰਦੇ। ਆ ਤੁਸੀਂ 11 ਤਰੀਕ ਦੀ ਜਿਹੜੀ ਇਲੈਕਸ਼ਨ ਆ ਤੁਸੀਂ ਵੇਖਿਓ, ਲੱਧੜ ਸਾਹਿਬ ਨਾਲ ਮੇਰੀ ਡਿਊਟੀ ਲੱਗੀ ਆ। ਬੜਾ ਮੇਰੇ ਪਿਤਾ ਸਮਾਨ ਨੇ, ਬੜੇ ਹੀ ਸੁਲਝੇ ਤੇ ਸੂਝਵਾਨ ਨੇ। ਮੈਂ ਜਦੋਂ ਜਦੋਂ ਵੀ ਇਹਨਾਂ ਨੂੰ ਖਾਸ ਕਰਕੇ ਉਹਨਾਂ ਘਰਾਂ 'ਚ ਖੜਦਾ ਵੀ ਜਿਨ੍ਹਾਂ ਘਰਾਂ ਦੇ ਵਿੱਚ ਕਦੀ ਅੱਜ ਤੱਕ ਕੋਈ ਗਿਆ ਨਹੀਂ, ਉੱਥੇ ਲੋਕਾਂ ਦਾ ਮਨ ਖੁਸ਼ ਹੋ ਜਾਂਦਾ ਵੀ ਸਾਡਾ ਇੱਕ IPS DC commissioner ਸਾਡੇ ਭਾਈਚਾਰੇ ਦੇ ਵਿੱਚ ਉਹਨਾਂ ਨੂੰ ਇਹ ਅਸੀਸ ਦਿੰਦੇ ਨੇ, ਸਿੱਖ ਦਿੰਦੇ ਨੇ ਵੀ ਤੁਸੀਂ ਵੀ ਆਪਣੇ ਬੱਚੇ ਪੜ੍ਹਾਓ ਲਿਖਾਓ। ਪਰ ਸਾਨੂੰ ਇਹ ਚੀਜ਼ ਸੋਝੀ ਦਿੱਤੀ ਕਿ ਨਹੀਂ? ਕਦੀ ਨਹੀਂ ਕਿਸੇ ਨੇ ਦਿੱਤੀ। ਇਸ ਕਰਕੇ
congress ਕਹਿੰਦੀ ਹੈ ਕਿ ਐਸਸੀ ਭਾਈਚਾਰੇ ਦਾ ਸਭ ਤੋਂ ਵੱਧ ਵਿਕਾਸ ਕਾਰਜ ਜਿਹੜਾ ਸਾਡੀ ਪਾਰਟੀ ਨੇ ਕੀਤਾ ਹੈ, congress ਨੇ ਕੀਤਾ। ਸਭ ਤੋਂ ਵੱਧ ਜਿਹੜੇ ਫੈਸਲੇ ਨੇ ਇਹਨਾਂ ਦੇ ਹੱਕ ਦੇ ਵਿੱਚ ਅਸੀਂ ਕੀਤੇ ਤੇ ਅੱਜ ਵੀ ਕਰਦੇ ਹਾਂ। ਸੰਵਿਧਾਨ ਦੇ ਵਿੱਚ ਜੋ ਵੀ ਇਹਨਾਂ ਨੂੰ ਦਿੱਤਾ ਗਿਆ, ਲਿਖਿਆ ਗਿਆ, ਅੱਜ ਤੱਕ ਸਭ ਤੋਂ ਵੱਡੇ ਫੈਸਲੇ ਇਸ ਸਾਰੇ ਸੀ ਕੀਤੇ।
congress ਨੂੰ ਪੁੱਛਿਓ, ਜਦੋਂ ਬਾਬਾ ਸਾਹਿਬ ਨੇ ਸੰਵਿਧਾਨ ਲਿਖਿਆ ਸੀ ਤੇ ਉਹਨਾਂ ਨੇ ਨਹਿਰੂ ਨੇ ਭੁੱਖ ਹੜਤਾਲ ਰੱਖਤੀ ਸੀ। congress ਨੂੰ ਪੁੱਛਿਓ, ਜਦੋਂ ਬਾਬਾ ਸਾਹਿਬ ਦਾ ਦੇਹਾਂਤ ਹੋਇਆ ਸੀ, ਇਹਨਾਂ ਨੇ ਸਾਨੂੰ ਦਿੱਲੀ ਦੇ ਵਿੱਚ 2 ਗਜ ਜ਼ਮੀਨ ਨਹੀਂ ਦਿੱਤੀ। congress ਨੂੰ ਪੁੱਛਿਓ ਵੀ ਜਦੋਂ ਉਹਨਾਂ ਨੂੰ ਹੈਲੀਕਾਪਟਰ ਤੇ ਭੇਜਿਆ ਸੀ ਤੇ ਇਹਨਾਂ ਨੇ ਸੂਦ ਸਮੇਤ ਉਹਨਾਂ ਕੋਲੋਂ, ਉਹਨਾਂ ਦੇ ਘਰਦਿਆਂ ਕੋਲੋਂ ਉਹਨਾਂ ਨੂੰ ਕਿਰਾਏ ਚਿੱਠੀ ਭੇਜਤੀ। ਪੁੱਛਿਓ congress ਨੂੰ, ਜਿਹੜੇ ਇਤਿਹਾਸੀ ਬਣਦੇ ਨਾ congress ਵੀ ਅਸੀਂ ਸੰਵਿਧਾਨ ਦੇ ਰਾਖੇ ਹਾਂ, ਅਸੀਂ ਦਲਿਤਾਂ ਦੇ ਮਸੀਹ, ਉਹਨਾਂ ਨੂੰ ਪੁੱਛ ਕੇ ਕਹੋ, ਜਿੰਨਾ ਦਲਿਤਾਂ ਨਾਲ ਤੁਸੀਂ ਧੱਕਾ ਕੀਤਾ, ਉਹਨਾਂ ਨੂੰ ਵਰਤਿਆ, ਉਹਨਾਂ ਨੂੰ ਲੁੱਟਿਆ ਕੁੱਟਿਆ, ਪੂਰੇ ਗਿਣ ਗਿਣ ਬਦਲੇ ਲਵਾਂਗੇ। congress ਤੇ ਭੁੱਲ ਜੇ ਅੱਜ ਜਿਹੜੀ 2027 ਦੇ ਵਿੱਚ ਸਾਡਾ ਸਮਾਜ ਹੈ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਤੁਰ ਚੁੱਕਾ ਹੈ, ਤੁਰ ਪਿਆ ਤੇ ਤੁਰਦਾ ਰਹੂਗਾ ਡਟ ਕੇ। ਜਿਹੜੀ ਆ ਆਹ ਤੇ ਜਿਮਣੀ ਚੋਣ ਅਸੀਂ ਜਿੱਤਾਂਗੇ, ਇਹਦੇ ਵਿੱਚ ਸਾਡੇ ਕਿਸਾਨ ਭਰਾਵਾਂ ਦੇ ਬੜਾ ਸਹਿਯੋਗ ਆ। ਪਰ ਕਿਤੇ ਨਾ ਕਿਤੇ ਮਹਿਸੂਸ ਕਰਿਓ, ਅੱਜ ਜਿਹੜੇ ਵੰਚਿਤ ਲੋਕ ਆ, ਜਿਹੜੇ ਲੋੜਵੰਦ ਪਰਿਵਾਰ ਆ, ਅੱਜ ਭਾਰਤੀ ਜਨਤਾ ਪਾਰਟੀ ਨੂੰ ਆਹ ਜਿਹੜੀ 14 ਤਰੀਕ ਨੂੰ ਜਿਹੜਾ ਰਿਜ਼ਲਟ ਆਊਗਾ ਉਹਦੇ ਵਿੱਚ ਭਾਰਤੀ ਜਨਤਾ ਪਾਰਟੀ ਇਲੈਕਸ਼ਨ ਜਿੱਤੂਗੀ ਚੜ੍ਹਦੀ ਕਲਾ ਦੇ ਨਾਲ। ਫਿਰ 2027 ਦੇ ਵਿੱਚ ਫਿਰ ਅਸੀਂ ਸਰਕਾਰ ਬਣਾਵਾਂਗੇ, ਤੇਰੇ ਨਾਲ ਮੈਂ ਵਾਅਦਾ ਕਰਦਾ।
ਬਹੁਤ ਬਹੁਤ ਧੰਨਵਾਦ ਜੀ ਆਪਣਾ ਸਮਾਂ ਦੇਣ ਲਈ। ਸੋ ਬਿਲਕੁਲ ਭਾਜਪਾ ਦਾ ਜਿਹੜਾ ਐਸਸੀ ਯੁਵਾ ਮੋਰਚਾ ਜਾਂ ਐਸਸੀ ਮੋਰਚਾ ਸੀਗਾ, ਇਹ ਭਾਜਪਾ ਦਾ ਐਸਸੀ ਮੋਰਚਾ ਸੀਗਾ ਜਿਸ ਦਾ ਕਹਿਣਾ ਹੈ ਕਿ ਜਿੱਤ ਪੱਕੀ ਹੈ ਤੇ ਐਸਸੀ ਮੋਰਚਾ ਜਿਹੜਾ ਬਹੁਤ ਵੱਡੀ ਗਿਣਤੀ ਵਿੱਚ ਭਾਜਪਾ ਨੂੰ ਵੋਟਾਂ ਪਾਏਗਾ। ਕਿਸ ਤਰੀਕੇ ਨਾਲ ਵੋਟਾਂ ਪੈਣਗੀਆਂ, ਕਿੰਨਾ ਕੁ ਜਿਹੜਾ ਇਸ ਦਾ ਅਸਰ ਦੇਖਣ ਨੂੰ ਮਿਲੇਗਾ ਜਿਮਨੀ ਚੋਣ ਦੇ ਵਿੱਚ, ਜਿਹੜਾ ਵੋਟ ਬੈਂਕ ਹੈ ਭਾਜਪਾ ਦੀ ਜਿੱਤ ਦੇ ਵਿੱਚ ਕਿੰਨਾ ਕੁ ਯੋਗਦਾਨ ਪਾਉਂਦਾ ਹੈ ਤੇ ਆਉਣ ਵਾਲਾ ਸਮਾਂ ਦੱਸੇਗਾ ਕਿਸ ਦੀ ਜਿੱਤ ਹੁੰਦੀ ਹੈ, ਕੀ ਕੁਝ ਮਾਹੌਲ ਬਣਦਾ ਹੈ। ਲੇਕਿਨ ਫਿਲਹਾਲ ਜਿਹੜਾ ਵਿਸ਼ਵਾਸ ਬਹੁਤ ਵੱਡਾ ਦਵਾਇਆ ਕਿ ਜਿਹੜਾ ਐਸਸੀ ਭਾਈਚਾਰਾ ਉਹ ਵੱਡੀ ਗਿਣਤੀ ਵਿੱਚ ਭਾਜਪਾ ਦੇ ਨਾਲ ਮੌਜੂਦ ਹੈਗਾ। ਸੋ ਦੇਖਦੇ ਹਾਂ, ਚੋਣਾਂ 11 ਨਵੰਬਰ ਨੂੰ ਪੈਣੀਆਂ ਨੇ, 14 ਨਵੰਬਰ ਨੂੰ ਨਤੀਜੇ ਆ ਜਾਣੇ ਨੇ, ਕੌਣ ਜਿੱਤਦਾ ਕੌਣ ਹਾਰਦਾ ਸਮਾਂ ਦੱਸੇਗਾ। ਉਦੋਂ ਤੱਕ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਮੈਂ ਹਾਂ ਦਾਨਿਸ਼ ਗੁਪਤਾ, ਤਰਨਤਾਰਨ।